ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਵੀਡਿਓ ਤੁਹਾਡੇ ਲਈ ਬਹੁਤ ਵਧੀਆ ਲੈ ਕੇ ਆਂਦੇ।
ਮੈਨੂੰ ਉੱਥੋਂ 100 ਕੁ ਰੁਪਈਆ ਦੇ, ਮੈਂ ਪਿੰਡ 'ਚ ਜਾ ਕੇ ਆਵਾਂ।
ਹਾਂ।
ਹਾਂ, ਕੀ ਪਿੰਡ 'ਚ ਜਾ ਕੇ ਆਉਣਾ ਹੈ?
ਮੇਰੇ ਕੋਲ ਨਹੀਂ ਹੈਗਾ 100
ਤੇਰੇ ਕੋਲੇ ਹੈ ਨਹੀਂ, ਸਰਪੰਚੀ ਲੜ ਰਿਹਾ ਮੈਂ ਆਫਟਰ ਆਲ, ਠੀਕ ਹੈ ਨਾ? ਜਿਹੜੀਆਂ ਭੂਟੋ ਸਰਪੰਚੀਆਂ ਲੜਨੀਆਂ, ਸਰਪੰਚੀਆਂ ਲੜਨੀਆਂ ਬਹੁਤ ਔਖੀਆਂ। ਸਰਪੰਚੀ ਲੜਨ ਤੋਂ ਪਹਿਲਾਂ ਵਰਕ ਸ਼ੁਰੂ ਕਰਨਾ ਪੈਂਦਾ 2-3 ਸਾਲ। 6 ਮਹੀਨੇ ਸਰਪੰਚੀ ਦੇ ਇਲੈਕਸ਼ਨ 'ਚ ਰਹਿ ਗਏ। ਮਾੜਾ ਜਿਹਾ ਕਿਸੇ ਨੂੰ ਬੁਖਾਰ ਚੜ੍ਹਿਆ, ਜੇ ਉਹਨੂੰ ਨਾ ਪੁੱਛ ਵੀ ਕਿਵੇਂ ਆ ਤੇਰਾ ਬੁਖਾਰ, ਅਗਲਾ ਕਹਿੰਦਾ ਸਾਨੂੰ ਪੁੱਛਿਆ ਨਹੀਂ, ਵੋਟ ਨਹੀਂ ਪਾਉਣੀ। ਹਰੇਕ ਦੇ ਮਰਗ ਤੇ, ਭੋਗ ਤੇ, ਹਰੇਕ ਦੇ ਜਾਣਾ ਪੈਂਦਾ, ਸੌ ਸਿਆਪਾ ਕਰਨਾ। ਸਰਪੰਚੀਆਂ ਲੜਨੀਆਂ ਭੂਟੋ ਬਹੁਤ ਔਖੀਆਂ। ਹੁਣ ਤੂੰ ਗੱਲ ਸੁਣ, ਹਾਂ।
ਹਾਂ।
ਬੋਲ, ਬੋਲ, ਬੋਲ।
ਤੇ ਹੁਣ ਦੇ ਮੈਂ 100 ਰੁਪਈਆ।
100 ਰੁਪਈਆ ਵੀ ਦੇ, ਨਾਲੇ 10-20 ਰੁਪਈਆ ਖੁੱਲ੍ਹਾ ਦੇ ਦੀਂ। ਪਹਿਲਾਂ ਤਾਂ ਉਹਨਾਂ ਦੇ ਜਾਣਾ ਹਰਦਿੱਤੇ ਕੇ।
ਹਾਂ।
ਹਰਦਿੱਤੇ ਕਾ ਮੁੰਡਾ ਕੈਨੇਡਾ ਗਿਆ, ਉਹਨਾਂ ਨੂੰ ਵਧਾਈਆਂ ਦੇਣੀਆਂ। ਫੇਰ ਜਾਣਾ ਆਪਣੇ ਜੀਵਨ ਕੇ, ਉਹਨਾਂ ਦਾ ਮੁੰਡਾ ਡਿਪੋਰਟ ਹੋ ਗਿਆ, ਉਹਨਾਂ ਦੇ ਅਫਸੋਸ ਕਰਨਾ। ਫੇਰ ਜਾਣਾ ਆਪਣਾ ਉਹਨਾਂ ਦੇ, ਆਪਣਾ ਨਹੀਂ ਹੈਗਾ, ਕੀ ਨਾਂ ਉਹਦਾ, ਗੁਰਵਿੰਦਰ, ਗੁਰਵਿੰਦਰ।
ਹਾਂ।
ਉਹਨਾਂ ਦਾ ਬੁੜ੍ਹਾ ਮਰ ਗਿਆ, ਉਹਨਾਂ ਦੇ ਅਫਸੋਸ ਕਰੂੰ। ਫੇਰ ਜਾਊਂ ਜਤਿੰਦਰ ਕੇ, ਉਹਨਾਂ ਦੇ ਵਿਆਹ ਸੀ, ਵਧਾਈ ਦੇ ਕੇ ਆਊਂ। ਮੈਨੂੰ ਤਾਂ ਕਰਦੇ ਕਰਾਉਂਦੇ ਨੂੰ ਭੂਟੋ, ਮਤਲਬ ਸ਼ਾਮ ਹੋ ਜਾਣੀ ਹੈ ਤੇ ਰੋਟੀ ਬਣਾ ਲਾ, ਮੈਨੂੰ ਰੋਟੀਆਂ ਲਾ ਦੇ।
ਇੰਨਾ ਖਰਚਾ ਕਿੱਥੋਂ ਕਰਾਂਗੇ ਆਪਾਂ ਵੋਟਾਂ ਤੇ?
ਕਿਆ ਕਰਨੇ ਪੈਣੇ ਐ, ਖਰਚੇ ਕਰਨੇ ਪੈਣੇ ਐ।
ਹਾਂ।
ਪਤਾ ਲੱਗਿਆ ਨਹੀਂ ਵੈ ਕਦੋਂ ਕਰਤਾ ਨਿਆਈਂ ਵਾਲਾ ਟੱਕ ਉਸਨੇ। ਟੱਕ ਇੱਕ ਗੱਲਾਂ ਵੈ ਕਰ ਦਿਆਂਗੇ, ਮੁੜ ਕੇ ਪੈਸੇ ਖਾ ਲਾਂਗੇ, ਬਥੇਰੇ ਸਰਪੰਚੀ 'ਚ ਪੈਸੇ ਬਣਦੇ ਆ। ਐਵੇਂ ਨਹੀਂ ਅਗਲਾ ਸਰਪੰਚੀ ਨੂੰ ਰੱਸੇ ਤੇ ਲਾਉਂਦਾ।
ਨਾ ਹੁਣ ਆਪਦੇ ਕੋਲੇ ਪੈਸੇ ਰੱਖਿਆ ਕਰ, ਹੁਣ ਮੈਥੋਂ ਮੰਗੇਂਗਾ ਹਰੇਕ ਵਾਰੀ ਪੈਸੇ?
ਆਪਦੇ ਕੋਲ।